ਜ਼ਿਲ੍ਹਾ ਪਟਿਆਲਾ ਅਧੀਨ ਆਉਂਦੇ ਪਿੰਡ ਰਾਮਨਗਰ, ਇਸ ਪਿੰਡ ਨੂੰ ਨਵਾਂ ਗਾਉਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਪਿੰਡ ਡਕਾਲਾ ਅਤੇ ਤਹਿਸੀਲ ਸਮਾਣਾ ਦੇ ਨਜ਼ਦੀਕ ਆਉਂਦਾ ਹੈ, ਜਿਸ ਦੀ ਸੜਕ ਪਿੰਡ ਰਾਮਨਗਰ ਤੋਂ ਸਮਾਣਾ ਵੱਲ ਜਾਂਦੀ ਹੈ। ਇਹ ਸੜਕ ਪੁਲਿਸ ਥਾਣੇ ਦੇ ਨਜ਼ਦੀਕ ਹੈ, ਜਿੱਥੇ ਕਿ ਇੱਕ ਪੁਲੀ ਬਣੀ ਹੋਈ ਹੈ। ਇਸ ਪੁਲੀ ਦੇ ਉੱਤੇ ਹੀ ਸਮਾਣੇ ਨੂੰ ਜਾਣ ਵਾਲੀ ਇਹ ਸੜਕ ਬਣੀ ਹੋਈ ਹੈ। ਪੁਲੀ ਉੱਤੇ ਬਣੀ ਸੜਕ ਦਾ ਹਿੱਸਾ ਥੱਲੇ ਨੂੰ ਲਗਾਤਾਰ ਧੱਸਦਾ ਜਾ ਰਿਹਾ ਹੈ। ਜਦੋਂ ਕੋਈ ਭਾਰੀ ਵਾਹ- ਵਜ਼ਨ ਵਾਲੇ ਵਾਹਨ, ਟਰੱਕ, ਬੱਸਾਂ ਆਦਿ ਇਸ ਪੁਲੀ ਦੇ ਉੱਤੋਂ ਦੀ ਲੰਘਦੇ ਹਨ, ਨਾਲ ਦੇ ਨਜ਼ਦੀਕ ਘਰਾਂ ਵਿੱਚ ਜ਼ੋਰਦਾਰ ਇੱਕ ਆਵਾਜ਼ ਆਉਂਦੀ ਹੈ, ਜਿਵੇਂ ਕੋਈ ਹਾਦਸਾ ਵਾਪਰ ਗਿਆ ਹੋਵੇ, ਜਿਸ ਨਾਲ ਕਈ ਵਾਰ ਤਾਂ ਸੁੱਤੇ ਪਏ ਲੋਕਾਂ ਦੀ ਨੀਂਦ ਵੀ ਉੱਡ ਜਾਂਦੀ ਹੈ। ਇਸ ਪੁਲੀ ਵਾਲੀ ਸੜਕ ਤੇ ਲਗਾਤਾਰ ਡੁੱਗ ਪੈਂਦਾ ਜਾ ਰਿਹਾ ਹੈ। ਪੁਲੀ ਕਿਸੇ ਵੀ ਸਮੇਂ ਟੁੱਟ ਸਕਦੀ ਹੈ ਤੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਸੜਕ ਤੋਂ ਬਹੁ ਗਿਣਤੀ ਵਿੱਚ ਆਵਾਜਾਈ ਹੈ। ਜ਼ਾਹਿਰ ਹੈ ਕਿ ਸੜਕ ਤੋਂ ਰਸੂਖਦਾਰ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਵੀ ਲੰਘਦੇ ਹੋਣਗੇ। ਸਵਾਲ ਇਹ ਹੈ ਕਿ ਇਸ ਵੱਲ ਕਿਸੇ ਦਾ ਧਿਆਨ ਅੱਜ ਤੱਕ ਕਿਉਂ ਨਹੀਂ ਗਿਆ? ਇਲਾਕੇ ਦੇ ਲੋਕ ਚਾਹੁੰਦੇ ਹਨ ਕਿ ਇਸ ਸੜਕ ਤੇ ਬਣੀ ਪੁਲੀ ਦੀ ਮੁਰੰਮਤ ਜਲਦ ਤੋਂ ਜਲਦ ਕਰਵਾਈ ਜਾਵੇ, ਤਾਂ ਕਿਸੇ ਦਾ ਵੱਡਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ।
ਮੇਰਾ ਨਾਮ ਹੈਰੀ ਬਾਠ, ਪਿੰਡ ਹੈਗਾ ਰਾਮਨਗਰ, ਡਿਸਟ੍ਰਿਕਟ ਪਟਿਆਲਾ, ਤਹਿਸੀਲ ਵੀ ਪਟਿਆਲਾ। ਇਹ ਸਾਡਾ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਪੈਂਦਾ ਪਿੰਡ। ਤੇ ਜਿਹੜੀ ਪੁਲੀ ਹੈ, ਇਹ ਸੱਤ ਅੱਠ ਮਹੀਨੇ ਤੋਂ ਦਬ ਚੁੱਕੀ ਹੈ ਔਰ ਇਹ ਕਈ ਵਾਰੀ ਅ, ਟਰੈਕਟਰ ਟਰਾਲੀਆਂ ਲੰਘਦੇ ਨੇ, ਉਹਨਾਂ ਦੀ ਹੁੱਕ ਨਿਕਲ ਗਈ ਇੱਕ ਦੋ ਵਾਰੀ, ਉਹ ਜਾ ਕੇ ਹੋਰਾਂ ਦੇ ਵਿੱਚ ਟਰਾਲੀ ਵੱਜਣੀ ਸੀ, ਉਧਰੋਂ ਮੋਟਰਸਾਈਕਲ ਸਵਾਰ ਆ ਰਹੇ ਸੀ, ਐਕਸੀਡੈਂਟ ਹੋਣ ਤੋਂ ਬਚੇ। ਪਰ ਹੁਣ ਇਹ ਜਿਹੜੀ ਪੁਲੀ ਆ, ਇਹ ਦਿਨੋਂ ਦਿਨ ਦਬਦੀ ਜਾ ਰਹੀ ਆ। ਸਾਡੀਆਂ ਗੌਰਮੈਂਟਾਂ ਸਾਰੀਆਂ ਸੁੱਤੀਆਂ ਪਈਆਂ ਨੇ। ਕਾਫੀ ਚਿਰ ਤੋਂ ਇਹ ਖੜਾਕ ਹੁੰਦਾ, ਸਾਰੇ ਪਿੰਡ 'ਚ ਸੁਣਦਾ ਰਾਤ ਨੂੰ, ਜਦ ਕੋਈ ਟਰੈਕਟਰ ਲੰਘਦਾ, ਟਰੱਕ ਲੰਘਦਾ, ਟਿੱਪਰ ਲੰਘਦਾ, ਜੋ ਵੀ ਲੰਘਦਾ। ਆਹ ਦੇਖੋ, ਹੁਣ ਲੰਘ ਰਿਹਾ, ਆਹ ਦੇ ਐਦਾਂ ਝੂਟੇ ਪੈਂਦੇ ਨੇ। ਮਤਲਬ ਇਹਦੇ ਕੰਨੀ ਕੋਈ ਗੌਰ ਨਹੀਂ ਹੋ ਰਹੀ। ਕਿਰਪਾ ਕਰਕੇ ਇਹ ਪ੍ਰਸ਼ਾਸਨ ਤੱਕ ਇਹ ਨਿਊਜ਼ ਪਹੁੰਚਾਈ ਜਾਵੇ ਤਾਂ ਕਿ ਇਹ ਜਲਦੀ ਤੋਂ ਜਲਦੀ ਸਾਡੀ ਇਹ ਪੁਲੀ ਠੀਕ ਕੀਤੀ ਜਾਵੇ।